ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ। ਅੱਜ ਆਪਾਂ ਹਰਜਿੰਦਰ ਵੀਰ ਦੇ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਸੂਈ ਗਾਂ ਤੁਹਾਨੂੰ ਦਿਖਾਉਣੀ। ਟੋਟਲ 4 ਪਸ਼ੂ ਦਿਖਾਉਣੇ ਆ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਹੀ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਆਪਾਂ ਹਰਜਿੰਦਰ ਵੀਰ ਜੀ ਦੇ ਫਾਦਰ ਸਾਹਿਬ ਨਾਲ ਕਰਦੇ ਹਾਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਜੀ ਘਰ ਹੋਰ ਸਭ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜੋ ਆਪਣੇ ਵਧੀਆ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਧੀਆ ਵਧੀਆ ਜੀ, ਤੁਸੀਂ ਦੱਸੋ? ਸਭ ਹੋਰ ਹਰਜਿੰਦਰ ਵੀਰ ਜੀ ਉਹਨਾਂ ਦਾ ਕੀ ਹਾਲ ਚਾਲ ਜੀ?
ਬਸ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਫਸਟ ਕਲਾਸ ਆ।
ਚੱਲੀ ਜਾਂਦਾ ਵਧੀਆ ਕੰਮ ਕਾਰ ਉਹਨਾਂ ਦਾ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਆ।
ਹਾਂ, ਬਾਕੀ ਮਹਾਰਾਜ ਤੰਦਰੁਸਤੀ ਬਖਸ਼ੇ, ਕੰਮ ਕਾਰ ਤੇ ਚੱਲਦੇ ਹੀ ਰਹਿੰਦੇ ਆ ਜੀ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ ਆ।
ਤੇ ਨਾਮ ਇੱਕ ਵਾਰੀ ਦੱਸ ਦਿਓ ਫਿਰ।
ਨਾਮ ਮੇਰਾ ਜੀ ਪਰਮਜੀਤ ਸਿੰਘ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਆਪਣਾ ਹਰਜਿੰਦਰ ਵਾਲੇ ਲਾ ਲਿਓ ਜੀ, 9680 65981।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਫਿਰ ਸ਼ੁਰੂਆਤ ਝੋਟੀਆਂ ਤੋਂ ਕਰ ਲਈਏ ਫਿਰ ਆਪਾਂ।
ਹਾਂਜੀ ਹਾਂਜੀ। ਅੱਜ ਆਪਣੇ ਕੋਲ ਹਰਪ੍ਰੀਤ ਜੀ ਸਾਰੇ ਪਸ਼ੂ ਸੂਏ ਸਵਾਏ ਆ ਜੀ।
ਹਾਂਜੀ
ਹਾਂ, ਸਾਰੇ ਤਾਜ਼ੇ ਪਸ਼ੂ ਸੂਏ ਆ, ਕੋਈ 4 ਦਿਨ ਦਾ, ਕੋਈ ਹਫਤੇ ਦਾ, ਕੋਈ 10 ਦਿਨ ਦਾ।
ਹਾਂਜੀ ਹਾਂਜੀ,
ਹਾਂਜੀ, ਇੱਕ ਵੈੜ ਹੈਗੀ ਆ ਜੀ, ਉਹ ਥੋੜੀ ਉੱਚੇ ਬੱਚੇ ਦੀ ਆ।
ਠੀਕ ਹੈ। ਮੱਝਾਂ ਤਿੰਨੇ ਝੋਟੀਆਂ ਤਿੰਨੇ ਤਾਜ਼ੀਆਂ ਸੂਈਆਂ ਹਨਾ?
ਹਾਂ, ਤਿੰਨੇ ਝੋਟੀਆਂ ਤਾਜ਼ੀਆਂ ਜੀ, ਹਾਂ, ਸੂਈਆਂ ਸਵਾਈਆਂ ਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਜੀ।
ਕਿੰਨਵਾਂ ਸੂਆ ਸੂਈ ਆ ਇਹ?
ਇਹ ਹਰਪ੍ਰੀਤ ਜੀ ਪਹਿਲਾ ਸੂਆ, ਚਾਰ ਦੰਦ ਝੋਟੀ ਆ ਜੀ।
ਹਾਂਜੀ। ਅੱਛਾ, ਮੂੰਹ ਚਾਰ ਦੰਦ ਆ।
ਚਾਰ ਦੰਦ ਆ ਤੇ ਇਹਨੂੰ 4 ਦਿਨ ਹੀ ਹੋਏ ਜੀ ਸੂਈ ਨੂੰ ਅਜੇ।
ਅੱਛਾ
ਹਾਂ, ਚੌਥਾ ਦਿਨ ਅੱਜ ਇਹਨੂੰ ਸੂਈ ਨੂੰ, ਤੇ 9-10 ਕਿਲੋ ਇਸ ਟਾਈਮ ਬੌਲੀ ਹੈਗੀ ਆ ਜੀ।
ਅੱਛਾ, ਜਿਹੜਾ ਮੌਕੇ ਤੇ ਆ।
ਹਾਂਜੀ ਹਾਂਜੀ ਹਾਂਜੀ, ਬੋਲਾ ਇਹ ਕੱਚਾ ਦੁੱਧ ਆ ਜੀ।
ਤੇ ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ ਤਾਂ?
ਦੁੱਧ ਤਾਂ ਹਰਪ੍ਰੀਤ ਜੀ ਚਵਾ ਦੂਗੀ ਝੋਟੀ 12 ਕਿਲੋ ਬੜੇ ਆਰਾਮ ਨਾਲ।
ਅੱਛਾ, 12 ਲੀਟਰ ਦੇ ਕਰੀਬ ਜਿਹੜਾ ਚਵਾ ਦਊਗੀ।
ਹਾਂ, ਚਵਾ ਦੂਗੀ, ਕੱਦ ਬੁੱਤ ਵਾਲੀ ਆ, ਬਾਕੀ ਸਾਂਭੀ ਹੈ ਝੋਟੀ, ਦੇਖ ਲਓ ਰਾਜੀ ਹੈ।
ਠੀਕ ਹੈ।
ਹਾਂਜੀ ਹਾਂ
ਉਤਨਾ ਇਹ ਕਿ ਚਲੋ ਸਾਂਭੀ ਸੁੰਭੀ ਚੰਗੀ ਆ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ
ਹੁਣ ਮੌਕੇ ਤੇ ਜਿਹੜਾ 9-10 ਲੀਟਰ ਘਰੋਂ ਚਵਾ ਦੋਗੇ।
ਹਾਂਜੀ ਹਾਂਜੀ।
ਤੇ ਬੱਚਾ ਕੀ ਇਹਦੇ ਮਗਰ?
ਮਗਰ ਕਹਿੰਦੇ ਕੱਟਾ ਜੀ।
ਮਗਰ ਇਹਦੇ ਕੱਟਾ।
ਹਾਂ, ਜੰਗੀ ਕੱਟਾ।
ਆਹ ਤਾਜ਼ਾ ਕੱਟਾ ਆ ਜਿਹੜਾ, ਆਹ ਦੇਖ ਸਕਦੇ, ਬਿਲਕੁਲ ਕੂਲਾ ਬੱਚਾ ਹੈ ਜਿਹੜਾ।
ਹਾਂਜੀ ਹਾਂਜੀ, ਬਿਲਕੁਲ ਤਾਜ਼ਾ ਕੱਟਾ ਆ। ਹਾਂ, ਬੱਚੇ ਦੇ ਉੱਤੇ ਆਉਂਦੀ ਜੀ ਦੌੜ ਦੌੜ ਕੇ ਆ, ਬਾਕੀ ਐਨ ਸੀਸ ਲੱਗਾ ਜੀ, ਠੰਡੀ ਆ।
ਠੀਕ ਹੈ ਜੀ।
ਹਾਂਜੀ
ਬਾਕੀ ਬਿਲਕੁਲ ਫਿਕਸ ਹਵਾਨੇ ਦੀ ਮਾਲਕ ਆ।
ਹਾਂਜੀ।
ਆਹ ਦੇਖ ਸਕਦੇ ਹਵਾਨਾ ਥੱਲੇ ਇਹਦੇ। ਅੱਜ ਲੈ ਆਓ ਜੀ।
ਬਾਕੀ ਹਰਪ੍ਰੀਤ ਜੀ ਦੇਖ ਲਓ, ਸਿਰ ਮੂੰਹ ਦੀ ਵੀ ਐਨ ਬਿਲਕੁਲ ਸਾਫ਼ ਹੈ। ਹਾਂ, ਕੋਈ ਔਲ ਸੋਲ ਨਹੀਂ ਹੈਗੀ ਜੀ।
ਲੈ ਜੇ ਬੰਦੇ ਜੀ। ਬਾਕੀ ਕਾਫੀ ਖੂਬਸੂਰਤ ਝੋਟੀ ਆ, ਛੋਟਾ ਸਿੰਗ ਆ, ਨਵੀਂ ਝੋਟੀ ਆ, ਗਾਂਹ ਵੀ ਸੂਏ ਚ ਆਉਣ ਵਾਲੀ ਆ।
ਹਾਂਜੀ ਹਰਪ੍ਰੀਤ ਜੀ, ਹੈ ਵੀ ਅਜੇ ਚਾਰ ਦੰਦ ਹੈ, ਚੌਗੀ ਹੈ ਮੂੰਹ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਵੀ ਚਲੋ ਪਹਿਲਾਂ ਦੇ ਹਿਸਾਬ ਨਾਲ ਬੋਡੀ ਸਟਰਕਚਰ ਵੀ ਠੀਕ ਆ, ਭਾਰੀ ਆ ਜਿਹੜੀ ਸਰੀਰੋਂ ਵੀ।
ਹਾਂ ਕੱਦ, ਹਾਂਜੀ ਕੱਦ ਬੁੱਤ, ਹਾਂ ਕੱਦ ਬੁੱਤ ਪੂਰਾ ਹਰਪ੍ਰੀਤ ਜੀ। ਹਾਂ
ਤੇ ਮੁੱਲ ਫਿਰ ਇਹਦਾ ਭਾਰਾ ਨਾ ਕਰ ਦਿਓ।
ਨਹੀਂ, ਮੁੱਲ ਤਾਂ ਆਪਾਂ ਹਰਪ੍ਰੀਤ ਜੀ ਤੁਹਾਨੂੰ ਪਤਾ ਹੀ ਆ, ਆਪਣੇ ਛੋਟੇ ਛੋਟੇ ਮੁੱਲ ਹੁੰਦੇ ਆ, ਆਪਾਂ ਬਾਹਲੇ ਵੱਡੇ ਮੁੱਲ ਵਾਲੇ ਬੰਦੇ ਨਹੀਂ ਹੈਗੇ ਜੀ।
ਹਾਂਜੀ ਹਾਂਜੀ।
ਹਾਂ ਹਰਪ੍ਰੀਤ ਜੀ, ਲੋਕੀ ਜੋ ਮਰਜ਼ੀ ਕਰਨ, ਆਪਾਂ ਭਾਵੇਂ 90 ਕਰੀਏ 95, ਦੋ ਘੱਟ 90 ਦੀ ਝੋਟੀ ਦੇ ਦਿਆਂਗੇ, 88,000, 88,000।
ਅੱਛਾ ਅੱਛਾ, 88,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਬਾਕੀ ਮੌਕੇ ਤੇ ਮਾਨਤਾ ਨਾਲ ਹੋਰ ਕਰ ਦੇ।
ਕੋਈ ਗੱਲ ਨਹੀਂ ਜੀ, ਕੋਈ ਵੀਰ ਭਰਾ ਫੋਨ ਲਾਊਗਾ ਜ਼ਰੂਰ ਮਾਨ ਤਾਨ ਤੇ ਫੋਨ ਕਰਨਾ ਹੀ ਪੈਂਦਾ ਸਰ।
ਆਹੋ ਉਹ ਤੇ ਚਲੋ ਇਹ ਹੈ ਕਿ
ਹਾਂਜੀ ਆ ਹਜ਼ਾਰ ਦੋ ਹਜ਼ਾਰ ਖੰਡ ਦੇ ਉਧਰ ਉਧਰ ਹੋ ਹੀ ਜਾਂਦਾ ਜੀ।
ਪੱਥਰ ਤੇ ਲੀਕ ਤੇ ਹੈ ਨਹੀਂ ਆ।
ਨਹੀਂ ਜੀ, ਹਾਂਜੀ ਹਾਂਜੀ, ਕੋਈ ਭੈਣ ਭਰਾ ਦੂਰ ਦੂਰ ਅੱਗੇ ਵੀ ਆਉਂਦਾ ਜੀ, ਉਹਦਾ ਵੀ ਮਾਨ ਤਾਨ ਕਰਨਾ ਪੈਂਦਾ ਜੀ।
ਹਾਂਜੀ ਹਾਂਜੀ।
ਹਾਂ ਕਈਆਂ ਵੀਰਾਂ ਭਰਾਵਾਂ ਨੂੰ ਵਿਚਾਰੇ ਨੂੰ ਕਿਰਾਇਆ ਵੱਧ ਪੈਂਦਾ ਹੈਗਾ ਜੀ।
ਹਾਂਜੀ ਹਾਂਜੀ।
ਹਾਂ ਫਿਰ ਚਲੋ ਉਹਨਾਂ ਨੂੰ ਕੋਈ ਹਜ਼ਾਰ ਖੰਡ ਛੱਡਣਾ ਵੀ ਪੈਂਦਾ।
ਬਾਕੀ ਇਹ ਹੈ ਕਿ ਜਿਹਦੇ ਪਸੰਦ ਆਉਂਦੀ ਆ ਇੱਕ ਵਾਰੀ ਕੋਈ ਫੋਨ ਲਾਵੇ, ਸੌਦਾ ਫਿਰ ਆਪੇ ਮੌਕੇ ਤੇ ਹੋ ਜਾਂਦਾ।
ਹਾਂਜੀ ਹਾਂ, ਹਾਂਜੀ ਮੌਕੇ ਤੇ ਹੋ ਜਾਂਦਾ ਜੀ। ਬਾਕੀ ਹਰਪ੍ਰੀਤ ਜੀ ਸਾਰੀਆਂ ਸੂਈਆਂ ਸਵਾਈਆਂ, ਵੀਰ ਮੇਰਾ ਆਣ ਕੇ ਚੋ ਕੇ ਤਸੱਲੀ ਕਰਕੇ ਲਿਜਾਵੇ, ਬਾਅਦ ਚ ਆਪਾਂ ਉਲਾਂਭਾ ਕਿਸੇ ਨੂੰ ਦੇਣਾ ਉਹਦੇ ਨਾਲੋਂ ਪਹਿਲਾਂ ਆਪਣਾ ਸੂਇਆ ਸਵਾਇਆ ਪਸ਼ੂ ਚੋ ਕੇ ਤਸੱਲੀ ਕਰਕੇ ਲਿਜਾਵੇ।
ਹਾਂਜੀ ਹਾਂਜੀ। ਇਹ ਆ ਕਿ ਕੋਈ ਇੱਥੇ ਹੀ ਚੰਗੀ ਤਰ੍ਹਾਂ ਵੇਖ ਕੇ ਲੈ ਜੇ,
ਹਾਂਜੀ ਹਾਂ, ਇੱਕ ਟਾਈਮ ਵੀਡੀਓ ਕਾਲ ਤੇ ਚੋਣ, ਦੂਜੇ ਟਾਈਮ ਆਪ ਹੀ ਆਣ ਕੇ ਆਪ ਆਪਦੇ ਹੱਥੀਂ ਚੋਣ।
ਬਾਅਦ ਚ ਕੋਈ ਸੁੱਖੀ ਸਾਂਦੀ ਦਾ ਕੋਈ ਫੋਨ ਲਾਵੇ ਤੇ ਉਸ ਤਰ੍ਹਾਂ ਨਾ ਕੋਈ ਲਾਵੇ ਹਨਾ।
ਹਾਂਜੀ ਹਾਂਜੀ ਹਰਪ੍ਰੀਤ, ਹਾਂ ਹਾਂਜੀ
ਤੇ ਆਹ ਹਵਾਨਾ ਇਹਦਾ ਦੇਖ ਸਕਦੇ, ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ, ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਹਾਂਜੀ।
ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ। ਉਹ ਬੱਚਾ ਜਿਹੜਾ ਬੈਠਾ ਹੋਵੇਗਾ ਜੀ, ਉਹ ਛੋਟਾ, ਇਹ ਕਟਾ ਹੈ।
ਕੱਟਾ ਕੱਟੀ ਜੇ? ਇਹ ਵੀ ਕੱਟਾ ਹੀ ਆ, ਦੇਖ ਸਕਦੇ ਜੀ।
ਹਾਂਜੀ ਇਹ ਕਟਾ ਜੀ।
ਬੱਚੇ ਸਾਰੇ ਕੋਲੇ ਹੀ ਆ, ਤਾਜ਼ੇ ਹੀ ਆ ਬੱਚੇ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹਦੇ ਕੋਲ ਇਸ ਟਾਈਮ 10 ਕਿਲੋ ਦੁੱਧ ਹੋ ਗਿਆ ਹਰਪ੍ਰੀਤ ਜੀ, ਵਧੀਆ ਦੁੱਧ ਤਿਆਰ ਦੁੱਧ ਬੱਚੇ ਨੂੰ ਛੱਡ ਕੇ।
ਤਿਆਰ ਜਿਹੜਾ ਬਿਲਕੁਲ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਵੀ ਹਰਪ੍ਰੀਤ ਜੀ ਚਵਾ ਦੂਗੀ 12-13 ਕਿਲੋ ਬੜੇ ਆਰਾਮ ਨਾਲ।
ਅੱਛਾ,
ਹਾਂਜੀ ਹਾਂਜੀ, ਅੱਜ ਇਹਨੂੰ ਦੇਖ ਲਓ ਹਫਤਾ ਇੱਕ ਸੂਈ ਨੂੰ ਹੋਇਆ ਹੈ।
ਠੀਕ ਆ।
ਹਾਂਜੀ ਹਾਂਜੀ।
ਤੋਰ ਦਿਓ ਫਿਰ ਇਹਨੂੰ ਵੀ ਇੱਕ ਵਾਰੀ।
ਸੂਆ ਇਹ ਦੂਜਾ ਜੀ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ
ਇਹਦਾ ਸੂਆ ਦੂਸਰਾ ਹੈ ਤੇ ਇਹ ਵੀ ਥੱਲੇ ਕਾਫੀ ਸਫਾਈ 'ਚ ਤਿਆਰ ਹੋਈ।
ਹਾਂਜੀ। ਹਾਂ ਇਹਦਾ ਜਵਾਬ ਸਮਾ ਬਹੁਤ ਵਧੀਆ ਹਰਪ੍ਰੀਤ ਜੀ, ਇੱਕ ਨੰਬਰ ਜਵਾਬ ਜੀ।
ਇਹਦੇ ਅਗਲੇ ਥਣ ਵੀ ਉੱਡੇ ਹੀ ਆ, ਪਿਛਲੇ ਥਣ ਵੀ ਉੱਡੇ ਹੀ ਆ।
ਹਾਂਜੀ ਐਨ ਚਾਰੇ ਥਣ ਇੱਕੋ ਜਿਹੇ ਜੀ ਇਹਦੇ।
ਮੱਝਾਂ 'ਚ ਇਹ ਚੀਜ਼ਾਂ ਅਕਸਰ ਆਪਾਂ ਨੂੰ ਘੱਟ ਲੱਭਦੀਆਂ। ਬਾਕੀ ਚਲੋ ਪਿੱਠ ਪੁੜੇ ਦੀ ਇਹ ਵੀ ਠੀਕ ਆ। ਬਾਕੀ ਇੱਥੇ ਆ ਕੇ ਚੰਗੀ ਤਰ੍ਹਾਂ ਵੇਖ ਲਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ ਵਾ ਕਿ ਕਿੱਡੀ ਕੁ ਆ। ਵੀਡੀਓ ਤੇ ਕਈ ਵਾਰੀ ਪ੍ਰੋਪਰ ਜੱਜਮੈਂਟ ਨਹੀਂ ਹੁੰਦੀ।
ਬਾਕੀ ਜਿਹੜੀ ਵੱਡੀ ਆ ਉਹਨੂੰ ਆਪਾਂ ਵੱਡੀ ਕਹਿ ਦਈਦਾ ਵਾ, ਜਿਹੜੀ ਛੋਟੀ ਆ ਉਹ ਦੱਸ ਵੀ ਦਈਦਾ ਵੀ ਹਾਂ ਇਹਦਾ ਕੱਦ ਮੀਡੀਅਮ ਹੈ ਜਾਂ ਛੋਟੀ ਹੈ।
ਹਾਂ ਹਰਪ੍ਰੀਤ ਜੀ, ਮੀਡੀਅਮ ਹੈ, ਨਾ ਵੱਡੀ ਨਾ ਛੋਟੀ, ਆਪਾਂ ਨਾ ਕਿਸੇ ਨੂੰ ਵੱਡੀ ਕਹਾਂਗੇ ਨਾ ਛੋਟੀ, ਮੀਡੀਅਮ ਹੈ, ਝੋਟੀ ਹੈ।
ਹਾਂਜੀ, ਇਹ ਠੀਕ ਜਿਹੜਾ ਮਤਲਬ ਨੋਰਮਲ ਕੱਦ ਜਿਹੜੇ ਆਮ ਘਰਾਂ 'ਚ ਚੱਲਦੇ ਆ।
ਹਾਂਜੀ ਹਾਂ, ਨਾਰਮਲ ਹੈ, ਮੀਡੀਅਮ ਹੈ। ਹਾਂਜੀ, ਅੱਜ ਉਹ ਛੋਟੀ ਲੱਤ ਦੀ ਮੈਂ ਹੁੰਦੀ ਹੈ ਜੀ, ਉਹ ਹੈ।
ਹੂੰ। ਜੇ ਆਪਾਂ ਕਹੀਏ ਕਿ ਬਹੁਤੀ ਵੱਡੀ ਆ ਤੇ ਉਹ ਵੀ ਨਹੀਂ ਆ, ਤੇ ਜੇ ਆਪਾਂ ਕਹੀਏ ਬਹੁਤੀ ਛੋਟੀ ਆ ਤੇ ਉਹ ਵੀ ਨਹੀਂ ਆ।
ਨਹੀਂ ਨਹੀਂ ਜੀ, ਇਹ ਮੀਡੀਅਮ ਹੈ ਜੀ। ਹਾਂ ਜੀ ਹਾਂ, ਮੀਡੀਅਮ ਹੈ ਝੋਟੀ, ਪਰ ਹੈ ਝੋਟੀ ਦੁੱਧ ਵਾਲੀ ਹੈ ਜੀ।
ਹਾਂਜੀ
ਦੂਜਾ ਸੂਆ, 10 ਕਿਲੋ ਤੋਂ ਦੁੱਧ ਇਸ ਟਾਈਮ ਪਲੱਸ ਹੋਊਗਾ ਬੱਚੇ ਦਾ।
ਹਾਂਜੀ ਹਾਂਜੀ।
ਹਾਂਜੀ, ਚੁਆਪ ਸਮਾ ਬਹੁਤ ਵਧੀਆ, ਹਫਤੇ ਇੱਕ ਦੀ ਸੂਈ ਹੈ ਜੀ।
ਤੇ ਮੁੱਲ ਇਹਦਾ ਫਿਰ ਜਾਇਜ਼ ਆ?
ਇਹਦਾ ਮੁੱਲ ਬਿਲਕੁਲ ਜਾਇਜ਼ ਹਰਪ੍ਰੀਤ ਜੀ, ਮੁੱਲ ਇਹਦਾ 85, 80 ਦੀ ਝੋਟੀ ਦੇ ਦਿਆਂਗੇ।
ਅੱਛਾ, 80,000 ਦੀ ਛੋਟ ਵਿੱਚੋਂ ਕਰ ਦੋਗੇ ਮੌਕੇ ਤੇ?
ਹਾਂਜੀ, ਕਰ ਦਿਆਂਗੇ, ਕੋਈ ਗੱਲ ਨਹੀਂ। ਹਰਪ੍ਰੀਤ ਫੋਨ ਲਾਏ ਜ਼ਰੂਰ ਕਰਾਂਗੇ ਜੀ।
ਚਲੋ ਕੋਈ ਫੋਨ ਲਾਵੇ ਕਰੇ, ਖਾਲੀ 78 ਦੀ ਦੇ ਦੋਗੇ।
ਹੋਰ ਛੱਡ ਦਿਆਂਗੇ, 2000 ਹੋਰ ਛੱਡ ਦਿਆਂਗੇ, 78 ਦੀ ਦੇ।
ਬਾਕੀ ਇਹ ਕਿ ਅੱਜ ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਂਦੇ ਤੁਹਾਡੀ ਤੇ।
ਹਾਂਜੀ ਹਾਂ, ਵੀਡੀਓ ਪਾਉਣ ਲੱਗੇ ਆ। ਬਾਕੀ ਆਪਣਾ ਹਰਪ੍ਰੀਤ ਜੀ ਤੁਹਾਨੂੰ ਪਤਾ ਮਾਲ ਬਿਲਕੁਲ ਆਪਾਂ ਜਾਇਜ਼ ਲਈਦਾ, ਭਾਅ ਮਾਲ ਲਈਦਾ, ਆਪਣੇ ਭਾਅ ਬਿਲਕੁਲ ਛੋਟੇ ਛੋਟੇ ਨੋਰਮਲ ਭਾਅ ਹੁੰਦੇ ਆ।
ਹਾਂਜੀ,
ਇਦਾਂ ਦੀ ਝੋਟੀ ਆਮ ਕਿੱਲੇ ਦੇ ਬੱਝੇ ਹੋਏ 90 95 ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨਾ ਜੀ।
ਠੀਕ ਹੈ ਜੀ।
ਹਾਂ, ਆਪਣੇ ਤਾਂ ਤੁਹਾਨੂੰ ਪਤਾ ਹਰ ਪਹਿਲੋਂ ਤੋਂ ਵੀਡੀਓ ਤੁਸੀਂ ਬਣਾਉਂਦੇ ਹੋ, ਆਪਾਂ ਮੁੱਲ ਬਰਾਬਰ ਦੇ ਕਰੀਦੇ ਆ ਜੀ।
ਹਾਂਜੀ ਹਾਂਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਬੱਚੇ ਦਾ ਅੱਜ ਇਹਦੇ ਮਗਰ ਕੱਟੀ ਆ, ਇਹ ਵੀ ਕੂਲਾ ਹੀ ਆ ਬੱਚਾ ਜਿਹੜਾ ਆਪਾਂ ਨੇ।
ਹਾਂਜੀ, ਇਹ ਵੀ ਕੂਲਾ ਜੀ, ਇਹ 10-12 ਦਿਨ ਦਾ ਬੱਚਾ ਹੈਗਾ ਜੀ।
ਠੀਕ ਆ, 10-12 ਦਿਨ ਹੋ ਗਏ ਨਾ ਸੂਈ ਨੂੰ।
ਹਾਂਜੀ, ਇਹ ਹਾਂਜੀ, ਇਹਦੇ ਕੋਲ ਵੀ ਦੁੱਧ 10 ਤੋਂ ਪਲੱਸ ਹੀ ਹੋਊਗਾ ਜੀ, 10 ਤੋਂ ਪਲੱਸ ਹੀ ਹੋਊਗਾ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ? 10 ਤੋਂ ਪਲੱਸ ਹੀ ਆ। ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਦੁੱਧ ਹਰਪ੍ਰੀਤ ਜੀ ਹੁਣ ਪੱਠਾ ਹਰਿਆ ਹੈ ਕੋਈ ਨਹੀਂ, ਤੂੜੀ ਤਾੜੀ ਖਾ ਰਹੀਆਂ ਇਸ ਟਾਈਮ, ਤੇ ਤੂੜੀ ਦੇ ਤੁਹਾਨੂੰ ਪਤਾ ਹੀ ਹੈ ਕਿ ਤੂੜੀ ਨਾਲ ਪਸ਼ੂਆਂ ਨੇ ਪੱਠੇ ਕੀ ਢਿੱਡ ਨੂੰ ਘੱਟ।
ਹਾਂਜੀ। ਬਾਕੀ ਚਲੋ ਜੇ ਇਹੋ ਜਿਹੇ ਮੌਸਮ 'ਚ 10 ਲੀਟਰ ਵੀ ਦੁੱਧ ਮੱਝ ਦੇ ਹਿਸਾਬ ਨਾਲ ਬੜਾ।
ਹਾਂਜੀ, ਔੜ ਬਹੁਤ ਲੱਗੀ। ਹਾਂਜੀ, ਔੜ ਬਹੁਤ ਲੱਗੀ ਆ ਜੀ, ਦੇਖੋ ਗਰਮੀ ਬਹੁਤ ਆ।
ਹਾਂਜੀ ਹਾਂਜੀ
ਹਾਂਜੀ, ਤੇ ਇੱਕ ਹਰਿਆ ਪੱਠਾ ਹੈ ਨੀ ਗਾ, ਇੱਕ ਮੱਛੀ ਮੱਖਰ ਬਹੁਤ ਹੈਗਾ ਜ਼ਿਆਦਾ।
ਹਾਂਜੀ ਹਾਂਜੀ
ਹਾਂ, ਇਹ ਹਰਪ੍ਰੀਤ ਜੀ ਦੂਜੇ ਸੂਏ ਆ, ਦੁੱਧ 10 ਤੋਂ ਪਲੱਸ ਹੈਗਾ ਇਹਨੂੰ, 10 ਦਿਨ 12 ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਹੈ ਇਹਦੇ।
ਹਾਂਜੀ। ਠੀਕ ਹੈ।
ਹਾਂ, ਚੁਆਪ ਸਮਾ ਇੱਕ ਨੰਬਰ ਹੈ ਜੀ।
ਹੁਣ ਇਹ ਹੈ ਕਿ ਕੋਈ ਸਾਂਭ ਕਰ ਦੂਗਾ ਤੇ ਵਧਾ ਲਊਗਾ, ਜੇ ਨਾ ਕਰੂਗਾ ਤੇ ਘਟਾ ਲਊਗਾ।
ਹਾਂਜੀ ਹਾਂਜੀ, ਵਧਾ ਘਟਾ ਲੂਗਾ ਜੀ। ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇਹਨੂੰ। ਬਾਕੀ ਇਹਦਾ ਵੀ ਹਵਾਨਾ ਫਿਕਸ ਜਿਹਾ ਹੀ ਆ ਥੱਲੇ। ਨਾ ਦੇਖ ਸਕਦੇ ਜੀ, ਬਿਲਕੁਲ ਫਿਕਸ ਜਿਹੇ ਹਵਾਨੇ ਦੀ ਮਾਲਕ ਆ।
ਇਹ ਹਰਪ੍ਰੀਤ ਜੀ ਏਦਾਂ ਲਿਫਾਫਿਆਂ ਵਾਲੀਆਂ ਨਹੀਂ ਹੈਗੀਆਂ, ਜਿੰਨੀਆਂ ਹੈਗੀਆਂ ਪੱਕੇ ਲੇਵੇ ਦੀਆਂ ਦੁੱਧ ਵਾਲੀਆਂ।
ਹਾਂਜੀ ਹਾਂਜੀ।
ਹਾਂਜੀ ਹਾਂ,
ਅੱਜ ਕੱਲ੍ਹ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕੰਪੈਕਟ ਹਵਾਨਿਆਂ ਦੀ।
ਹਾਂਜੀ ਹਾਂਜੀ, ਕਈਆਂ ਦੇ ਜੀ ਲੇਵੇ ਬਹੁਤ ਖੁੱਲੇ ਥਣਾਂ ਦੇ ਹੁੰਦੇ ਆ।
ਹਾਂਜੀ ਹਾਂਜੀ।
ਹਾਂ, ਦੁੱਧ ਨੂੰ ਮਾੜੀਆਂ ਨਿਕਲਦੀਆਂ।
ਬਾਕੀ ਥਣ ਵੀ ਕਾਫੀ ਦੂਰ ਦੂਰ ਜਿਹੜਾ ਇਹਦੇ ਲੱਗਾ, ਥੋੜਾ ਡਰਦੀ ਆ ਸਾਡੇ ਤੋਂ।
ਹਾਂ, ਇਹਨੂੰ
ਤੇ ਕਿੰਨਾ ਫਿਰ ਮੁੱਲ ਰੱਖਦੀ ਇਹਦਾ ਆਪਾਂ?
ਇਹਦਾ ਹਰਪ੍ਰੀਤ ਜੀ ਮੁੱਲ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਇਹਦਾ ਮੁੱਲ ਹਰਪ੍ਰੀਤ ਜੀ 80,000 ਰੁਪਈਆ ਜੀ।
ਅੱਛਾ,
ਇਹ ਆਪਾਂ 75 ਦੀ ਦੇ ਦਿਆਂਗੇ ਜੀ।
75,000 ਦੀ।
ਹਾਂਜੀ, 75।
ਵਿੱਚੋਂ ਛੋਟ ਮੌਕੇ ਤੇ ਹੋਰ ਕਰ ਦਿਓ।
ਹਾਂਜੀ ਹਾਂਜੀ, ਕਰ ਦਿਆਂਗੇ, ਕੋਈ ਗੱਲ ਨਹੀਂ, ਵੀਰ ਭਰਾ ਕੋਈ ਫੋਨ ਲਾਊਗਾ ਜ਼ਰੂਰ ਛੋਟ ਛੱਪਾ ਕਰਾਂਗੇ ਜੀ।
ਠੀਕ ਆ।
ਹਾਂਜੀ ਹਾਂ।
ਹੁਣ ਗਾਂ ਇੱਕ ਰਹਿ ਗਈ ਆਪਣੇ ਕੋਲ, ਚੰਗੇ ਕੱਦ ਕਾਠ ਵਾਲੀ ਹੈ ਤੇ ਹੈਗੀ ਵੀ ਕ੍ਰੋਸ 'ਚ।
ਹਾਂਜੀ ਹਾਂਜੀ
ਇਹ ਹੈ ਕਿ ਗਰਮੀਆਂ 'ਚ ਚੋਣ ਵਾਲੀ ਗਾਂ ਵਾ ਜਿਹੜੀ।
ਹਾਂਜੀ ਹਾਂਜੀ
ਤੇ ਇਹਦੇ ਮਗਰ ਵੱਛੀ ਆ।
ਹਾਂਜੀ, ਇਹਦੇ ਮਗਰ ਵੱਛੀ ਹੈ।
ਕਿੰਨਾ ਦੁੱਧ ਇਹਦੇ ਕੋਲ ਤਿਆਰ?
ਦੁੱਧ ਇਹਨੂੰ ਹਰਪ੍ਰੀਤ ਜੀ ਹੋਏਗਾ 12 ਕਿਲੋ। ਇਸ ਟਾਈਮ ਦੁੱਧ ਸੀਗਾ 14-15 ਕਿਲੋ, ਪਰ ਦੁੱਧ ਹੁਣ ਘਟਿਆ ਜੀ, ਤੁਹਾਨੂੰ ਪਤਾ ਹੀ ਹੈ ਗਰਮੀ।
ਕਿੰਨਾ ਪੱਕਾ ਦੁੱਧ ਵਿੱਚ ਤਿਆਰ ਇਹਦੇ ਕੋਲ?
ਇਹਦੇ ਕੋਲ ਦੁੱਧ 12 ਕਿਲੋ ਹੋਊਗਾ ਜੀ ਇਸ ਟਾਈਮ।
ਅੱਛਾ, ਜਿਹੜਾ ਪੱਕਾ ਤਿਆਰ ਆ।
ਤਿਆਰ ਹੈ। ਦੁੱਧ ਇਹਦੇ ਕੋਲ ਸੀਗਾ ਜੀ 14-15 ਕਿਲੋ, ਪਰ ਦੁੱਧ ਹੁਣ ਘਟਿਆ ਜੀ, ਗਰਮੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ।
ਹਾਂਜੀ। ਆਹ ਪੱਠੇ ਪੁੱਠੇ ਵੀ ਦਹੀਂ, ਕਿਉਂਕਿ ਗਾਵਾਂ ਜ਼ਿਆਦਾ ਦੁੱਧ ਪੱਠਿਆਂ ਦੇ ਹੀ ਦਿੰਦੀਆਂ।
ਹਾਂਜੀ, ਪੱਠਾ ਵੀ ਹਰਿਆ। ਹਾਂਜੀ, ਇਹਨਾਂ ਨੂੰ ਹਰਿਆ ਪੱਠਾ ਚਾਹੀਦਾ ਜੀ, ਹੁਣ ਹਰਿਆ ਹੈ ਨਹੀਂ ਇਸ ਟਾਈਮ। ਹਾਂ, ਤੂੜੀ ਤੇ ਗਤਾਵਾ ਕਤੂਵਾ ਹੀ ਚੱਲਦਾ ਜੀ, ਉਹ ਤੁਹਾਨੂੰ ਪਤਾ ਹੀ ਗਤਾਵੇ ਨਾਲ ਕਿੰਨਾ ਕੁ ਦੁੱਧ ਇਹਨਾਂ ਦੇਣਾ ਹੈਗਾ ਜੀ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਤੇ ਆਹ ਵੱਛੀ ਜੇ ਇਹਦੀ, ਕੋਈ ਵੀਰ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦੀ ਹੈ, ਕੋਈ ਦੋਵਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਕੋਈ ਜੋ ਵੀ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ ਹਾਂਜੀ, ਆ ਸਮਝਣਾ। ਬਾਕੀ ਇਹ ਹੈ ਜੀ, ਹੈ ਸੀਲ ਠੰਡੀ ਆ, ਵੱਛੀ ਛੱਡਣ ਦੀ ਲੋੜ ਹੀ ਨਹੀਂ ਹੈਗੀ ਜੀ।
ਉਸ ਤਰ੍ਹਾਂ ਇਹ ਹੈ ਕਿ ਉੱਚੇ ਕੱਦ ਕਾਠ ਦੀ ਆ ਤੇ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ 12 ਲੀਟਰ ਹੈਗਾ ਵਾ।
ਬਾਕੀ ਹਰਪ੍ਰੀਤ ਜੀ ਹੈ ਹੀ ਨਹੀਂ, ਸੀਲ ਠੰਡੀ ਆ ਤੇਰੀ, ਕੋਈ ਨਹੀਂ ਏਦਾਂ ਭਾਵੇਂ ਇੱਥੇ ਹੀ ਬਹਿ ਜਾਓ।
ਠੀਕ ਆ।
ਹਾਂ, ਇੱਥੇ ਬਹਿ ਕੇ ਚਲੋ ਭਾਵੇਂ।
ਬਾਕੀ ਜਿਹੋ ਜਿਹੀ ਗਾਂ ਵਾ ਤੇ ਇਹੋ ਜਿਹੀਆਂ ਠੰਡੀਆਂ ਸੀਲ ਥੋੜ੍ਹੀਆਂ ਘੱਟ ਲੱਭਦੀਆਂ ਵਾ।
ਹਾਂ, ਠੰਡੀ। ਹਾਂਜੀ ਹਾਂਜੀ ਆ ਵੱਛੀ ਇਹੀ ਨਹੀਂ ਹਰਪ੍ਰੀਤ ਜੀ ਛੱਡੀ ਜੀ, ਉੱਦਾਂ ਹੀ ਬਹਿ ਕੇ ਚੋਲੀ ਦੀ ਹੈ।
ਠੀਕ ਆ।
ਹਾਂਜੀ,
ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਵਾ ਮੱਝਾਂ ਵਰਗਾ ਹੁੰਦਾ।
ਦੁੱਧ ਤਾਂ ਵਧੀਆ ਹੀ ਚੱਡਾ ਨਹੀਂ ਵਰਗਾ ਜੀ। ਹਾਂ, ਬਾਕੀ ਸੀਲ ਠੰਡੀ ਹੈ ਜੀ, ਕੋਈ ਏਦਾਂ ਦੀ ਨਹੀਂ ਗੱਲ।
ਠੀਕ ਆ।
ਪਰਨ ਨੂੰ ਭਾਵੇਂ ਇੱਥੇ ਬੈਠੇ ਰਹੋ ਜੀ, ਬਹਿ ਜਾਓ ਫਿਰ ਭਾਵੇਂ ਬਹਿ ਜਾਓ।
ਠੀਕ ਆ।
ਹਾਂ, ਬਹਿ ਜਾਓ, ਜਿੱਦਾਂ ਮਰਜ਼ੀ ਤਸੱਲੀ ਕਰੋ।
ਤੇ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ ਹੁਣ ਬੱਚਾ ਚਲੋ ਸਾਰੇ ਭੈਣਾਂ ਭਰਾਵਾਂ ਨੂੰ ਦਿਸਦਾ ਹੀ ਪਿਆ, ਆਪਾਂ ਵੀ ਝੂਠ ਬੋਲ ਕੇ ਨਹੀਂ ਦੇਣੀ ਹੈਗੀ।
ਆਹ ਬੱਚਾ ਥੋੜਾ ਉੱਚਾ ਹੀ ਆ।
ਹਾਂਜੀ ਹਾਂਜੀ, ਬੱਚਾ ਨਰਮ ਹੁੰਦਾ ਫਿਰ ਤੇ ਵੱਛੀ ਭਾਵੇਂ ਜਿੰਨੇ ਰੁਪਈਆਂ ਦੀ ਮਰਜ਼ੀ ਸੀਗੀ।
ਹਾਂਜੀ।
ਹੁਣ ਇਹਦਾ ਮੁੱਲ 35,000 ਰੁਪਈਆ ਜੀ, 32,000 ਦੀ ਦੇ ਦਿਆਂਗੇ।
ਅੱਛਾ, 32,000 ਦੀ।
ਹਾਂਜੀ ਹਾਂਜੀ, ਕਰ ਦਿਆਂਗੇ ਜੀ, ਕਰ ਦਿਆਂਗੇ, 30 ਦੀ, ਪੂਰੇ 30 ਦੀ ਦੇ ਦਿਆਂਗੇ।
ਛੋਟ ਛਾੜ ਮੌਕੇ ਤੇ ਹੋਰ ਕਰ ਦਿਓ। ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ?
12 ਕਿਲੋ ਕੋਈ ਮੇਰਾ ਵੀਰ ਇੱਥੇ ਚੋ ਕੇ ਜਾਏ, ਮੁੜ ਕੇ ਲਾਮਾ ਕੋਈ ਨਹੀਂ ਹੈਗਾ ਜੀ।
ਹਾਂਜੀ। ਠੀਕ ਹੈ ਜੀ। ਤੇ
ਹਾਂ, ਬਾਕੀ ਚਵਾਪ ਸਮਾ ਦੀ ਵਧੀਆ ਇੱਕ ਨੰਬਰ ਹੈ।
ਹਾਂਜੀ।
ਚਿੱਤ ਕਰਦਾ ਨਿਆਣਾ ਪਾਲੋ, ਨਹੀਂ ਚਿੱਤ ਕਰਦਾ ਨਾ ਪਾਓ, ਇੱਦਾਂ ਹੀ ਬੈਠ ਕੇ ਚੋਲੋ।
ਠੀਕ ਠੀਕ ਹੈ ਜੀ।
ਦੁੱਧ ਇਸ ਟਾਈਮ 12 ਕਿਲੋ ਦੁੱਧ, 14-15 ਕਿਲੋ ਸੀਗਾ ਜੀ ਇਹਦੇ ਕੋਲ, ਪਰ ਹੁਣ ਥੋੜਾ ਘਟਿਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ।
ਹਾਂਜੀ ਆ। ਬਾਕੀ ਹਰਪ੍ਰੀਤ ਜੀ ਵੀਡੀਓ ਦਾ ਵੀ ਦੱਸ ਦਿਓ ਵੀ 3:30 ਦਾ ਟਾਈਮ ਅਜੇ ਹੋਇਆ ਬਣਾਉਣ ਦਾ,
ਹਜੇ ਚਵਾਈ ਦਾ ਟਾਈਮ 'ਤੇ ਜੇ ਪਏ ਆ ਕੋਈ 2 ਘੰਟੇ, 2 ਘੰਟੇ ਪਏ ਆ, ਕੋਈ ਵੀਰ ਉਸ ਹਿਸਾਬ ਨਾਲ ਵੇਖੇ।
2 ਘੰਟੇ ਪਏ ਆ ਜੀ। ਹਾਂਜੀ ਆ।
ਤੇ ਆਪਣੀ ਸਮਝ ਨਾਲ ਆਪਣਾ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।